ਸਤਿਕਾਰਯੋਗ ਦੋਸਤੋ, ਕੀ ਹਾਲ ਨੇ? ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਕਈ ਦਿਨਾਂ ਤੋਂ ਇਹ ਸੋਚ ਰਿਹਾ ਸੀ ਕਿ ਲਗਾਤਾਰ ਕੈਨੇਡਾ ਦੀ ਧਰਤੀ ਦੇ ਉੱਤੇ ਪੰਜ ਛੇ ਮਹੀਨੇ ਤੋਂ ਲਗਾਤਾਰ ਰਹਿ ਰਹੇ ਹਾਂ ਤੇ ਕੁਝ ਗੱਲਾਂ ਬਾਤਾਂ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਕਰ ਲਈਆਂ ਜਾਣ, ਕਿਉਂਕਿ ਇੰਡੀਆ ਵਿੱਚ ਰਹਿੰਦਿਆਂ ਸਾਨੂੰ ਬੜਾ ਮਹਿ ਇਸ ਤਰ੍ਹਾਂ ਹੁੰਦਾ ਕਿ ਕੈਨੇਡਾ ਤੋਂ ਐਨ ਆਰ ਆਈ ਲੋਕ ਆਉਂਦੇ ਆ, ਸਾਡੇ ਭੈਣ ਭਰਾ ਉੱਥੇ ਜਾਂਦੇ ਆ ਅਤੇ ਉੱਥੇ ਮਤਲਬ ਕਿੱਦਾਂ ਦਾ ਮਾਹੌਲ ਹੋਏਗਾ ਅਤੇ ਕਿਸ ਤਰ੍ਹਾਂ ਉੱਥੇ ਮਤਲਬ ਜਿਹੜਾ ਵਕਤ ਆ ਉਹ ਲੋਕ ਖੁਸ਼ੀ ਦੇ ਨਾਲ ਬਤੀਤ ਕਰਦੇ ਹੋਣਗੇ। ਪਰ ਇੱਥੇ ਆ ਕੇ ਸਾਰਾ ਰਿਐਲਿਟੀ ਦਾ ਪਤਾ ਲੱਗਦਾ। ਇਹ ਕੈਨੇਡਾ ਆਪਣੇ ਆਪ ਦੇ ਵਿੱਚ ਜਿੱਥੇ ਵੀ ਆਪਾਂ ਜਾਂਦੇ ਹਾਂ, ਉੱਥੇ ਕੁਛ ਚੰਗੀਆਂ ਗੱਲਾਂ ਹੁੰਦੀਆਂ ਅਤੇ ਕੁਛ ਉਹਦੇ ਨੈਗੇਟਿਵ ਗੱਲਾਂ ਹੁੰਦੀਆਂ। ਉਹ ਸਾਰੀਆਂ ਗੱਲਾਂ ਦਾ ਰਲਵਾਂ ਮਿਲਵਾਂ ਜਿਹੜਾ ਹੈਗਾ ਆ, ਉਹ ਸੁਮੇਲ ਮਿਲਦਾ ਸਾਨੂੰ। ਆਮ ਤੌਰ 'ਤੇ ਕਿਹਾ ਜਾਂਦਾ ਕਿ ਕੈਨੇਡਾ ਦੇ ਵਿੱਚ ਬਹੁਤ ਗੰਦ ਪੈ ਗਿਆ, ਉੱਥੇ ਇਸ ਤਰ੍ਹਾਂ ਕੰਮ ਨਹੀਂ ਮਿਲ ਰਿਹਾ, ਅਤੇ ਕੁਛ ਫੀਲਡ ਹੈਗੇ ਆ ਕਿ ਜਿੱਥੇ ਮਤਲਬ ਕਾਫੀ ਜ਼ਰੂਰਤ ਹੈਗੀ, ਜਿਵੇਂ ਹੈਲਥ ਦਾ ਫੀਲਡ ਆ, ਕੰਸਟਰਕਸ਼ਨ ਦਾ ਫੀਲਡ ਆ, ਤਾਂ ਇੱਥੇ ਤਾਂ ਵਰਕਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਜਿਵੇਂ ਕੰਸਟਰਕਸ਼ਨ ਦੇ ਵਿੱਚ ਕੋਈ ਵੀ ਟਰੇਡਮੈਨ ਆ, ਪਲੰਬਰ ਆ, ਬਾਰਬੈਂਡਰ ਆ, ਇਲੈਕਟ੍ਰੀਸ਼ਨ ਆ ਔਰ ਡਰਾਫਟਸਮੈਨ ਆ ਔਰ ਜੋ ਮੈਸਨ ਅਤੇ ਹੋਰ ਕਾਰਪੈਂਟਰ ਆ, ਤੋ ਇਹਨਾਂ ਇਹ ਟਰੇਡਮੈਨ ਇਹ ਮਤਲਬ ਕਿ ਜਿਨ੍ਹਾਂ ਨੇ ਕੋਈ ਜਿਹਨਾਂ ਸਟੱਡੀ ਕੀਤੀ ਆ, ਜਿਨ੍ਹਾਂ ਕੋਲ ਪੜ੍ਹਾਈ ਹੈਗੀ ਆ, ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਇਹੋ ਜਿਹੀ ਗੱਲ ਨਹੀਂ ਹੈ ਕਿ ਕੰਮ ਨਹੀਂ ਹੈਗੇ। ਕੰਮ ਤਾਂ ਵੈ ਉਹ ਹੈਗੇ ਆ ਵੀ ਜਿਵੇਂ ਹੁਣ ਕੁਛ ਸਟੂਡੈਂਟ ਬੱਚੇ ਆ, ਉਹ ਪਲੱਸ ਟੂ ਕਰਕੇ ਆਏ ਹੋਏ ਆ ਅਤੇ ਉਹਨਾਂ ਨੂੰ ਐਂ ਲੱਗਿਆ ਕਿ ਅਸੀਂ ਜਿਸ ਦਿਨ ਵੀ ਸਾਨੂੰ ਵੀਜ਼ਾ ਸਾਡਾ ਲੱਗ ਗਿਆ ਕਿ ਹੁਣ ਅਸੀਂ ਕੈਨੇਡਾ ਚਲੇ ਗਏ ਹਾਂ, ਬਸ ਹੁਣ ਤਾਂ ਵਾਰੇ ਨਿਆਰੇ ਹੋ ਜਾਣੇ ਆ। ਪਰ ਇਹ ਵਾਰੇ ਨਿਆਰੇ ਨਹੀਂ, ਇਸ ਤਰ੍ਹਾਂ ਨਹੀਂ ਹੁੰਦੇ। ਆਪਾਂ ਨੂੰ ਜਦੋਂ ਵੀ ਬੱਚੇ ਆਉਂਦੇ ਆ ਉਹਨਾਂ ਨੂੰ ਵੈਸੇ ਤਾਂ ਮੈਂ ਡਿਗਰੀ ਕਰਨ ਤੋਂ ਪਹਿਲਾਂ ਆਪਣੇ ਕੋਲ ਮਾ ਬੈਚਲਰ ਡਿਗਰੀ ਕਰਨ ਤੋਂ ਪਹਿਲਾਂ ਤਾਂ ਆਉਣ ਬਾਰੇ ਸੋਚਣਾ ਹੀ ਨਹੀਂ ਚਾਹੀਦਾ, ਕਿਉਂਕਿ ਬੱਚਾ ਇੰਨਾ ਮਚਿਓਰ ਨਹੀਂ ਹੁੰਦਾ। ਅਤੇ ਦੂਸਰੀ ਗੱਲ ਹੈ ਕਿ ਮੈਂ ਇੱਥੇ ਬੱਚਿਆਂ ਨੂੰ ਮਿਲਦਾ ਰਹਿੰਦਾ, ਜਿਹੜੇ ਵਿਚਾਰੇ ਗਰੀਬ ਘਰਾਂ ਦੇ, ਚਾਹੇ ਉਹ ਲੋਅਰ ਕਲਾਸਾਂ ਦੇ ਬੱਚੇ ਆ, ਚਾਹੇ ਕੋਈ ਜਨਰਲ ਕੈਟੇਗਰੀ ਦੇ ਬੱਚੇ ਆ, ਚਾਹੇ ਉਹ ਗਰੀਬ ਘਰ ਦੇ ਜਿਹੜੇ ਬੱਚੇ ਆ, ਜਿਹੜੇ ਉੱਥੇ ਮਿਹਨਤ ਕਰਨੀ ਜਿਨ੍ਹਾਂ ਨੇ, ਔਰ ਮਿਹਨਤ ਉਹਨਾਂ ਨੇ ਇੱਥੇ ਵੀ ਕਰਨੀ ਆ, ਇੱਥੇ ਮਿਹਨਤ ਦਾ ਮੁੱਲ ਜ਼ਰੂਰ ਮਿਲਦਾ ਉਹਨਾਂ ਨੂੰ, ਕਿਉਂਕਿ ਇੱਥੇ ਲਗਭਗ ਸਾਰੇ ਹੀ ਇੱਕੋ ਜਿਹਾ ਘਰਾਂ ਦੇ ਵਿੱਚ ਰਹਿੰਦੇ ਆ। ਉਹਨਾਂ ਦੇ ਜਿਹੜੇ ਸ਼ੌਕ ਆ ਉਹ ਇੱਥੇ ਪੂਰੇ ਹੋ ਜਾਂਦੇ ਆ। ਅਤੇ ਸਾਡੇ ਦੇਸ਼ ਦੇ ਵਿੱਚ ਤਾਂ ਕਿਰਤ ਦੀ ਲੁੱਟ ਹੁੰਦੀ ਆ, ਸਦੀਆਂ ਤੋਂ ਕਿਰਤ ਦੀ ਲੁੱਟ ਹੁੰਦੀ ਆਈ ਆ। ਅਤੇ ਜੇਕਰ ਕਿਸੇ ਬੱਚੇ ਨੇ ਆਉਣਾ ਹੈਗਾ ਇੱਥੇ ਅਤੇ ਉਹ ਕੰਮ ਸਿੱਖ ਕੇ, ਅਤੇ ਖਾਸ ਤੌਰ 'ਤੇ ਜਿਹੜੇ ਕਿਰਤੀ ਲੋਕ ਆ ਉਹ ਤਾਂ ਇੱਥੇ ਆਏ ਆ ਔਰ ਉਹ ਮਤਲਬ ਕਿ ਆਪਣਾ ਕੰਮ ਕਰ ਰਹੇ ਆ ਔਰ ਉਹ ਠੀਕ ਆ। ਔਰ ਉਹ ਜੇਕਰ ਉਹ ਪੈਸੇ ਜਿਹੜੇ ਹੈਗੇ ਆ ਜਿਸ ਵੇਲੇ ਉਹ ਆਪਣੇ ਘਰ ਭੇਜਦੇ ਇੰਡੀਆ ਦੇ ਜਾਂਦੇ ਆ, ਤਾਂ ਉਹ ਜਿਸ ਵੇਲੇ ਕਰੰਸੀ ਚੇਂਜ ਹੁੰਦੀ ਆ ਤਾਂ ਉਹ ਕਾਫੀ ਉਹਨਾਂ ਦਾ ਮਤਲਬ ਕਿ ਗੁਜ਼ਾਰਾ ਹੋ ਜਾਂਦਾ। ਸੋ ਇੱਥੇ ਆਉਣ ਵਾਲੇ ਜਿਹੜੇ ਬੱਚੇ ਆ ਉਹਨਾਂ ਨੂੰ ਤਾਂ ਮੈਂ ਫੇਰ ਇੱਕ ਵਾਰੀ ਕਹਾਂਗਾ ਕਿ ਉਹ ਉਹ ਡਿਗਰੀ ਕਰਨ ਅਤੇ ਕੋਈ ਟਰੇਡ ਜਿਹੜਾ ਹੈਗਾ ਆ ਉਹ ਲੈ ਕੇ ਇੱਥੇ ਆਉਣ, ਤਾਂ ਉਹਨਾਂ ਦਾ ਜਿਹੜਾ ਹੈ ਉਹ ਠੀਕ ਹੈ, ਮਤਲਬ ਕਿ ਉਹਨਾਂ ਨੂੰ ਰੁਜ਼ਗਾਰ ਵੀ ਮਿਲ ਸਕਦਾ ਅਤੇ ਉਹਨਾਂ ਦੀਆਂ ਜਿਹੜੀਆਂ ਹਾਲਤਾਂ ਵੀ ਸੁਧਰ ਸਕਦੀਆਂ। ਬਾਕੀ ਜਿਹੜੇ ਬੱਚੇ ਹੈਗੇ ਆ ਕਿ ਜਿਨ੍ਹਾਂ ਨੇ ਉੱਥੇ ਕੋਈ ਕੰਮ ਨਹੀਂ ਕੀਤਾ ਅਤੇ ਜਾਂ ਜਿਨ੍ਹਾਂ ਕੋਲ ਰੁਜ਼ਗਾਰ ਦੇ ਸਾਧਨ ਹੈਗੇ ਉੱਥੇ, ਜਿਹੜੇ ਜਿਹੜੇ ਸਰਦੇ ਲੋਕ, ਮੈਂ ਕਹਾਂਗਾ ਸਾਡੇ ਦੇਸ਼ ਦੇ ਅੰਦਰ ਜਿਹੜੇ ਸਰਦੇ ਵਰ ਵਰਦੇ ਲੋਕ ਆ, ਜ਼ਮੀਨਾਂ ਜਾਇਦਾਦਾਂ ਜਿਨ੍ਹਾਂ ਕੋਲ ਹੈਗੀਆਂ, ਜਿਨ੍ਹਾਂ ਕੋਲ ਘਰ, ਜਿਨ੍ਹਾਂ ਦਾ ਰੁਜ਼ਗਾਰ ਹੈਗਾ ਆ, ਉਹਨਾਂ ਨੂੰ ਇੱਥੇ ਆਉਣ ਦੀ ਲੋੜ ਨਹੀਂ ਹੈਗੀ। ਇੱਥੇ ਮ ਬਹੁਤ ਸਖਤ ਮਿਹਨਤ ਕਰਨੀ ਪੈਂਦੀ ਆ। ਬੜੀ ਸਖਤ ਮਿਹਨਤ ਕਰਨ ਤੋਂ ਬਾਅਦ ਹੀ ਜਿਹੜਾ ਹੈਗਾ ਆ ਉਹ ਜ਼ਿੰਦਗੀ ਨੂੰ ਸਰਵਾਈਵ ਕੀਤਾ ਜਾ ਸਕਦਾ। ਬਾਕੀ ਰਹੀ ਗੱਲ ਜੇ ਇੱਥੇ ਬੰਦਾ ਪੈਸੇ ਕਮਾਉਂਦਾ ਅਤੇ ਉਹ ਇੰਡੀਆ ਦੇ ਵਿੱਚ ਅਤੇ ਉਸ ਪੈਸੇ ਦੀ ਮਤਲਬ ਕਿ ਚੰਗੇ ਉਹ ਉਹਦੇ ਨਾਲ ਆਪਣਾ ਗੁਜ਼ਾਰਾ ਵਧੀਆ ਹੋ ਸਕਦਾ। ਜੇਕਰ ਇੱਥੇ ਬੰਦਾ ਆ ਗਿਆ ਇੱਥੇ ਤਾਂ ਫਿਰ ਉਹ ਬੰਦਾ ਜੇ ਨੇ ਕਿਤੇ ਆ ਗਿਆ, ਫਿਰ ਘਰ ਲੈ ਲਿਆ, ਫਿਰ ਤਾਂ ਉਹ ਉਸ ਜਾਲ ਦੇ ਵਿੱਚ ਫਸ ਜਾਂਦਾ। ਅਤੇ ਬਾਕੀ ਬਹੁਤ ਵਧੀਆ ਦੇਸ਼ ਆ, ਮਤਲਬ ਕਿ ਸਾਂਭਿਆ ਹੋਇਆ ਦੇਸ਼ ਆ ਲੋਕਾਂ ਨੇ, ਮਤਲਬ ਕਿ ਕਾਨੂੰਨ ਦਾ ਰਾਜ ਆ। ਅਤੇ ਬਾਕੀ ਗੱਲਾਂ ਫੇਰ ਕਰਾਂਗੇ, ਮੈਂ ਫਿਰ ਤੁਹਾਡੇ ਸਭ ਦੇ ਦਰਸ਼ਨ ਕਰਾਂਗਾ। ਬਹੁਤ ਮਿਹਰਬਾਨੀ, ਧੰਨਵਾਦ।